ਹਾਂਜੀ ਬਾਈ, ਸਤਿ ਸ੍ਰੀ ਅਕਾਲ। ਹੁਣ ਗੁਰੂ ਗੋਬਿੰਦ ਸਿੰਘ ਜੀ ਜਿਸ ਟਿੱਬੀ ਉੱਤੇ ਰੁਕੇ ਸਨ ਤੇ ਉੱਥੋਂ ਜੰਗ ਦੇਖ ਰਹੇ ਸਨ ਤੇ ਜੰਗ ਵਿੱਚ ਹਿੱਸਾ ਲੈ ਰਹੇ ਸਨ, ਉਸ ਸਥਾਨ ਉੱਤੇ ਵੀ ਟਿੱਬੀ ਸਰ ਗੁਰਦੁਆਰਾ ਬਣਿਆ ਹੋਇਆ ਹੈ। ਤੇ ਇਹ ਸਾਰਾ ਇਤਿਹਾਸ ਸੀ ਬੇਦਾਵੇ ਦਾ। ਇਸ ਇਤਿਹਾਸ ਨੂੰ ਬਹੁਤ ਮੰਨੇ ਪਰਮੰਨੇ ਸਿੱਖ ਇਤਿਹਾਸਕਾਰਾਂ ਨੇ ਆਪਣੀਆਂ ਸਾਖੀਆਂ ਆਪਣੀਆਂ ਕਿਤਾਬਾਂ ਵਿੱਚ ਦਰਜ ਕੀਤਾ ਹੋਇਆ ਹੈ। ਤੇ ਫਿਰ ਇਹ ਬੇਦਾਵੇ ਦੀ ਗੱਲ ਆਉਂਦੀ ਕਿੱਥੋਂ ਹੈ? ਹੁਣ ਕੁਝ ਗਲਤਫਹਿਮੀਆਂ ਕਰਕੇ ਇਹ ਘਟਨਾ ਲਿਖੀ ਗਈ ਸੀ ਕਿ ਗੁਰੂ ਗੋਬਿੰਦ ਸਿੰਘ ਜੀ ਨੂੰ ਬੇਦਾਵਾ ਸਿੱਖਾਂ ਨੇ ਅਨੰਦਪੁਰ ਵਿਖੇ ਲਿਖ ਕੇ ਦਿੱਤਾ ਸੀ, ਉਹਨਾਂ ਨੂੰ ਸਿੱਖ ਅਨੰਦਪੁਰ ਵਿਖੇ ਛੱਡ ਕੇ ਆ ਗਏ ਸਨ, ਪਰ ਇਹ ਬਿਲਕੁਲ ਗਲਤ ਗਲਤ ਸੀ। ਉਸ ਸਮੇਂ ਗੁਰੂ ਗੋਬਿੰਦ ਸਿੰਘ ਜੀ ਦੇ ਕਵੀਆਂ ਵਿੱਚੋਂ ਗੁਰੂ ਗੋਬਿੰਦ ਸਿੰਘ ਜੀ ਨਾਲ ਕਵੀ ਸਨ ਅਨੰਦਪੁਰ ਦੇ ਕਿਲ੍ਹੇ ਵਿੱਚ ਕਵੀ ਸੈਨਾਪਤ, ਜਿਨ੍ਹਾਂ ਨੇ ਅਨੰਦਪੁਰ ਦੇ ਘੇਰੇ ਨੂੰ ਲੈ ਕੇ ਇੱਕ ਅਧਿਆਇ ਲਿਖਿਆ ਸੀ ਤੇ ਜਿਸ ਅਧਿਆਇ ਦੇ ਸਿਰਫ ਦੋ ਲਾਈਨਾਂ ਕਰਕੇ ਹੀ ਇਹ ਸਾਰੀ ਗਲਤਫਹਿਮੀ ਹੋਈ ਸੀ। ਉਹਨਾਂ ਨੇ ਇੱਕ ਲਿਖਿਆ ਸੀ, ਜਦੋਂ ਗੁਰੂ ਗੋਬਿੰਦ ਸਿੰਘ ਜੀ ਨੂੰ ਸਿੱਖ ਵਾਰ-ਵਾਰ ਕਹਿ ਰਹੇ ਸਨ ਕਿ ਹੁਣ ਤਾਂ ਇਹ ਸਹੁੰਆਂ ਖਾ ਰਹੇ ਹਨ, ਆਪਣੇ ਕੋਲ ਚੰਗਾ ਮੌਕਾ ਹੈ ਕਿਲ੍ਹੇ ਨੂੰ ਛੱਡ ਜਾਣ ਦਾ, ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਸੀ ਕਿ ਬੁਰੀ ਹੋਤ ਤੁਮਰੇ ਸਰ ਭਾਈ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਮੁਗਲਾਂ ਦੀ ਬੇਈਮਾਨੀ ਬਾਰੇ ਜਾਣਦੇ ਸਨ। ਇਸੇ ਕਰਕੇ ਹੀ ਉਹਨਾਂ ਨੇ ਆਪਣੇ ਸਿੱਖਾਂ ਨੂੰ ਕਿਹਾ ਸੀ ਕਿ ਹੁਣ ਆਪਾਂ ਨੂੰ ਬਹੁਤ ਵੱਡਾ ਨੁਕਸਾਨ ਹੋਵੇਗਾ ਤੇ ਇਸ ਨੁਕਸਾਨ ਦੇ ਜ਼ਿੰਮੇਦਾਰ ਤੁਸੀਂ ਹੋਵੋਗੇ, ਅਸੀਂ ਨਹੀਂ। ਫਿਰ ਅੱਗੇ ਸੈਨਾਪਤ ਲਿਖਦਾ ਸੀ ਕਿ ਜਿਉ ਸਭ ਸੋ ਤੋ ਹੱਦ ਲਿਖਵਾਏ। ਹੁਣ ਇਹ ਹੱਦ ਲਿਖਵਾਏ ਨੂੰ ਲਿਖ ਸਮਝ ਲਿਆ ਗਿਆ ਸੀ ਕਿ ਇਹ ਬੇਦਾਵਾ ਲਿਖਿਆ ਗਿਆ ਹੈ। ਹੁਣ ਸੈਨਾਪਤ ਨੇ ਅੱਗੇ ਇੱਕ ਲਾਈਨ ਲਿਖੀ ਸੀ ਜਿਸ ਵਿੱਚ ਲਿਖਿਆ ਸੀ ਹੋ ਤਿਆਰ ਤਬੇ ਫਰਮਾਏ। ਇਸ ਲਾਈਨ ਤੋਂ ਇਹ ਕਲੀਅਰ ਹੋ ਗਿਆ ਸੀ ਕਿ ਗੁਰੂ ਗੋਬਿੰਦ ਸਿੰਘ ਜੀ ਨੂੰ ਕੋਈ ਵੀ ਸਿੱਖ ਉੱਥੇ ਛੱਡ ਕੇ ਨਹੀਂ ਸੀ ਆਇਆ ਅਤੇ ਨਾ ਹੀ ਕੋਈ ਬੇਦਾਵਾ ਲਿਖਿਆ ਗਿਆ ਸੀ, ਕਿਉਂਕਿ ਇਸ ਲਾਈਨ ਦਾ ਅਰਥ ਸੀ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਸੀ ਕਿ ਅਸੀਂ ਆਪ ਤਿਆਰ ਹੋ ਗਏ ਹਾਂ, ਹੁਣ ਅਨੰਦਪੁਰ ਛੱਡ ਦਿੰਦੇ ਹਾਂ। ਹੁਣ ਇੱਥੇ ਤਾਂ ਫਿਰ ਬੇਦਾਵੇ ਵਾਲੀ ਕੋਈ ਗੱਲ ਹੀ ਨਹੀਂ ਸੀ ਆਉਂਦੀ। ਹੁਣ ਇਸ ਤੋਂ ਬਾਅਦ ਕਈ ਸਾਲਾਂ ਬਾਅਦ ਆਉਂਦੇ ਹਨ ਸੁੱਖਾ ਸਿੰਘ, ਜੋ ਗੁਰਬਿਲਾਸ ਨਾਂ ਦਾ ਇੱਕ ਗ੍ਰੰਥ ਲਿਖਦੇ ਹਨ ਤੇ ਇਹਨਾਂ ਨੇ ਹੱਦ ਲਿਖਵਾਈ ਦੇ ਨਾਲ ਬੇਦਾਵੇ ਵਾਲੀ ਇੱਕ ਹੋਰ ਲਾਈਨ ਜੋੜ ਦਿੱਤੀ। ਫਿਰ ਇਸ ਤੋਂ ਬਾਅਦ ਆਉਂਦੇ ਹਨ ਸੰਤੋਖ ਸਿੰਘ, ਉਹ ਲਿਖਦੇ ਹਨ ਸੂਰਜ ਪ੍ਰਕਾਸ਼। ਉਹ ਇਹਨਾਂ ਨੂੰ ਥੋੜ੍ਹਾ ਜਿਹਾ ਹੋਰ ਵਧਾ ਕੇ ਅੱਗੇ ਲਿਖ ਦਿੰਦੇ ਹਨ ਬੇਦਾਵੇ ਵਾਲੀ ਲਾਈਨ ਨੂੰ। ਤੇ ਇੱਥੋਂ ਹੀ ਬਾਅਦ ਵਿੱਚ ਕਈ ਇਤਿਹਾਸਕਾਰਾਂ ਨੇ ਇਹ ਗੱਲ ਜੋੜ ਕੇ ਲਿਖ ਦਿੱਤੀ ਕਿ ਬੇਦਾਵਾ ਅਨੰਦਪੁਰ ਸਾਹਿਬ ਵਿਖੇ ਲਿਖਿਆ ਗਿਆ ਸੀ, ਪਰ ਬੇਦਾਵਾ ਅਨੰਦਪੁਰ ਸਾਹਿਬ ਵਿਖੇ ਨਹੀਂ ਸੀ ਲਿਖਿਆ। ਹੁਣ ਇੱਕ ਸਿੱਖ ਇਤਿਹਾਸ ਦੇ ਬਹੁਤ ਮੰਨੇ ਪਰਮੰਨੇ ਇਤਿਹਾਸਕਾਰ ਹਨ ਸੋਹਣ ਸਿੰਘ ਸੀਤਲ।
ਉਹਨਾਂ ਨੇ ਵੀ ਇਹੀ ਗੱਲ ਕਹੀ ਹੈ ਕਿ ਬੇਦਾਵਾ ਅਨੰਦਪੁਰ ਸਾਹਿਬ ਵਿਖੇ ਨਹੀਂ ਸੀ ਲਿਖਿਆ ਗਿਆ। ਹੋਰ ਵੀ ਵੱਡੇ ਵੱਡੇ ਇਤਿਹਾਸਕਾਰਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਸੀ ਕਿ ਬੇਦਾਵਾ ਅਨੰਦਪੁਰ ਨਹੀਂ ਸੀ ਲਿਖਿਆ ਗਿਆ। ਹੁਣ ਇੱਥੇ ਇੱਕ ਗੱਲ ਦਾ ਇਹ ਵੀ ਸਬੂਤ ਸੀ ਕਿ ਜੋ ਗੁਰੂ ਗੋਬਿੰਦ ਸਿੰਘ ਜੀ ਸਨ, ਉਹ ਇੱਕ ਬਹੁਤ ਵੱਡੇ ਲੀਡਰ ਸਨ, ਨਾ ਕਿ ਇੱਕ ਕਮਜ਼ੋਰ ਲੀਡਰ ਸੀ। ਤੇ ਗੁਰੂ ਗੋਬਿੰਦ ਸਿੰਘ ਜੀ ਇੱਥੇ ਇੱਕ ਇਹ ਵੀ ਗੱਲ ਸੀ ਕਿ ਨਾ ਹੀ ਕੋਈ ਤਾਨਾਸ਼ਾਹ ਸਨ ਕਿ ਉਹ ਆਪਣੇ ਥੱਲੇ ਸਿੱਖਾਂ ਨੂੰ ਰੱਖਣਾ ਚਾਹੁੰਦੇ ਸਨ। ਇੱਥੋਂ ਤੱਕ ਕਿ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੂੰ ਪਤਾ ਲੱਗਿਆ ਸੀ ਅਨੰਦਪੁਰ 'ਤੇ ਹਮਲਾ ਹੋਣਾ ਹੈ, ਤਾਂ ਉਹਨਾਂ ਨੇ ਇਹ ਕਹਿ ਦਿੱਤਾ ਸੀ ਕਿ ਜੋ ਪਰਿਵਾਰਾਂ ਵਾਲੇ ਸਿੱਖ ਹਨ ਉਹ ਅਨੰਦਪੁਰ ਸਾਹਿਬ ਨੂੰ ਛੱਡ ਕੇ ਚਲੇ ਜਾਣ। ਇੱਥੇ ਇਹ ਨਹੀਂ ਸੀ ਕਿ ਸਾਰੇ ਸਿੱਖ ਛੱਡ ਕੇ ਹੀ ਚਲੇ ਗਏ ਸਨ, ਬਲਕਿ ਬਹੁਤ ਸਾਰੇ ਸਿੱਖ ਗੁਰੂ ਗੋਬਿੰਦ ਸਿੰਘ ਜੀ ਦੇ ਕੋਲ ਰਹੇ ਸਨ। ਤੇ ਗੁਰੂ ਗੋਬਿੰਦ ਸਿੰਘ ਜੀ ਤਾਂ ਅਜਿਹੇ ਇੱਕ ਮਹਾਨ ਇਨਸਾਨ ਸਨ, ਪੁਰਸ਼ ਸਨ ਕਿ ਜਦੋਂ ਉਹ ਇੱਕ ਹਾਕ ਮਾਰ ਦਿੰਦੇ ਸਨ ਆਪਣੇ ਸਿੰਘਾਂ ਨੂੰ, ਤਾਂ ਉੱਥੇ ਹਜ਼ਾਰਾਂ ਦਾ ਇਕੱਠ ਹੋ ਜਾਂਦਾ ਸੀ। ਹੁਣ ਇਤਿਹਾਸਕਾਰਾਂ ਨੇ ਇੱਥੇ ਪਹਿਲੀ ਸਿੱਖ ਸ਼ਹੀਦ ਔਰਤ ਦਾ ਵੀ ਜ਼ਿਕਰ ਕੀਤਾ ਹੈ, ਮਾਈ ਭਿੱਖਾਂ ਦਾ, ਜੋ ਗੁਰੂ ਗੋਬਿੰਦ ਸਿੰਘ ਜੀ ਨੂੰ ਛੱਡ ਕੇ ਨਹੀਂ ਸੀਗੇ। ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਨੂੰ ਆਪਣੇ ਕੋਲ ਬੁਲਾਇਆ ਤੇ ਕਿਹਾ ਕਿ ਤੁਸੀਂ ਸਾਨੂੰ ਛੱਡ ਕੇ ਕਿਉਂ ਨਹੀਂ ਜਾ ਰਹੇ, ਤਾਂ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਕਿਹਾ ਸੀ ਕਿ ਮੈਂ ਨਹੀਂ ਛੱਡ ਕੇ ਜਾਵਾਂਗੀ, ਮੈਂ ਇੱਥੇ ਹੀ ਸ਼ਹੀਦ ਹੋਵਾਂਗੀ। ਕਿਉਂਕਿ ਉਹਨਾਂ ਨੇ ਕਿਹਾ ਸੀ ਕਿ ਜੋ ਪਰਿਵਾਰਾਂ ਵਾਲੇ ਸਿੱਖ ਹਨ ਉਹ ਅਨੰਦਪੁਰ ਨੂੰ ਛੱਡ ਕੇ ਚਲੇ ਜਾਵੋ, ਤਾਂ ਮਾਈ ਭਿੱਖਾਂ ਜੀ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਕਿਹਾ ਸੀ ਕਿ ਮੇਰਾ ਤਾਂ ਪਰਿਵਾਰ ਤੁਸੀਂ ਹੀ ਹੋ। ਤੇ ਇਹ ਸੀ ਸਾਰਾ ਬੇਦਾਵੇ ਦਾ ਸੱਚ। ਸੱਚ ਦੱਸਦਿਆਂ ਹੋਇਆਂ ਕੋਈ ਗਲਤੀ ਹੋ ਗਈ ਹੋਵੇ, ਕੋਈ ਭੁੱਲ ਹੋ ਗਈ ਹੋਵੇ ਤਾਂ ਮਾਫ ਕਰ ਦੇਣਾ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਸ਼ੇਅਰ ਕਰ ਦੇਣਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨ।